ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਿੱਖ ਸਿਆਸਤ ਦੇ ਵਿੱਚ, ਅਕਾਲੀ ਸਿਆਸਤ ਦੇ ਵਿੱਚ ਇੰਨਾ ਰੌਲਾ ਘਚੋਲਾ ਪੈ ਚੁੱਕਿਆ ਹੈ ਕਿ ਕੋਈ ਸਿਰਾ ਨਹੀਂ ਲੱਭਦਾ, ਇੰਨਾ ਭੱਬਲ ਭੂਸਾ ਹੈ। ਲਗਾਤਾਰ ਕਈ ਮਹੀਨੇ ਤੋਂ ਤੁਸੀਂ ਵੀ ਅੱਕ ਗਏ ਹੋਵੋਗੇ ਕਿ ਹਰ ਰੋਜ਼ ਉਹੀ ਖਬਰਾਂ, ਉਹੀ ਗੱਲਾਂ, ਉਹੀ ਫਾਲੋ ਅਪ ਸਟੋਰੀਜ਼, ਪਰ ਕਰੀਏ ਕੀ, ਸਮਝ ਹੀ ਨਹੀਂ ਆਉਂਦੀ। ਹੁਣ ਬਿਲਕੁਲ ਗੱਲ ਸਮਝ ਨਹੀਂ ਆਉਂਦੀ ਦਲਜੀਤ ਸਿੰਘ ਚੀਮਾ ਦੀ, ਕਿ ਦਲਜੀਤ ਸਿੰਘ ਚੀਮਾ ਤਾਂ ਇਹ ਕਹਿ ਰਹੇ ਸੀ ਕਿ ਅਸੀਂ ਸਾਰੇ ਜਾ ਕੇ ਗਿਆਨੀ ਰਘਬੀਰ ਸਿੰਘ ਨੂੰ ਸਮਝਾਇਆ ਕਿ ਜੀ ਸਾਡੇ ਤੇ ਜੇ ਤੁਸੀਂ ਸੱਤ ਮੈਂਬਰੀ ਕਮੇਟੀ ਉਸ ਤਰ੍ਹਾਂ ਬਣਾਈ ਨਾ ਅਕਾਲ ਤਖਤ ਸਾਹਿਬ ਤੇ, ਫੇਰ ਕਾਨੂੰਨੀ ਅੜਚਨ ਹੈ, ਫੇਰ ਸਾਡੀ ਰਜਿਸਟ੍ਰੇਸ਼ਨ ਪਾਰਟੀ ਦੀ ਰੱਦ ਹੋ ਜੂ, ਸਾਡਾ ਤਾਂ ਚੋਣ ਨਿਸ਼ਾਨ ਵੀ ਚਲੇ ਜਾਊ। ਇਸ ਤਰ੍ਹਾਂ ਦੀ ਗੱਲ ਕੀਤੀ ਸੀ। ਤੇ ਹੁਣ ਜਦੋਂ ਉਹਨਾਂ ਨੇ ਅੱਠ ਮੈਂਬਰ ਹੋਰ ਦੇ ਕੇ ਭੇਜੇ ਕਿ ਆਹ ਲਓ ਜੀ, ਆਹ ਅੱਠ ਮੈਂਬਰ ਵੀ ਕਮੇਟੀ 'ਚ ਪਾ ਦਿਓ, ਉਦੋਂ ਨਹੀਂ ਚੋਣ ਕਮਿਸ਼ਨ ਨੇ ਰਜਿਸਟ੍ਰੇਸ਼ਨ ਰੱਦ ਕਰਨੀ ਸੀ? ਉਦੋਂ ਕਾਨੂੰਨੀ ਅੜਚਨ ਦੂਰ ਹੋ ਗਈ ਸੀ। ਕਿਆ ਕਮਾਲ ਦੀ ਗੱਲ ਹੋ ਰਹੀ ਹੈ। ਤੇ ਤੁਸੀਂ ਇੱਕ ਪਾਸੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਹੁਣ ਇਹ ਕਹਿੰਦੇ ਨੇ ਕਿ ਮੈਂ ਬੜੀ ਜਲਦੀ ਬੁਲਾਊਂਗਾ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ। ਫਿਰ ਉਹੀ ਗੱਲ ਕਿ ਜੇ ਸੱਤ ਮੈਂਬਰੀ ਕਮੇਟੀ ਦੀ ਪ੍ਰਵਾਨਗੀ ਮਿਲ ਗਈ ਹੈ ਤੇ ਪਹਿਲਾਂ ਕੀ ਹੋਇਆ ਸੀ? ਪਹਿਲਾਂ ਤਾਂ ਕਹਿੰਦੇ ਸੀ ਇਹ ਬੜੀ ਕਾਨੂੰਨੀ ਅੜਚਨ ਹੈ, ਹੁਣ ਸਾਰਾ ਕੁਝ ਕਿਵੇਂ ਠੀਕ ਹੋ ਗਿਆ? ਕੋਈ ਹੈ, ਕੋਈ ਗੱਲਬਾਤ ਹੈ? ਤੇ ਗੱਲਬਾਤ ਇੰਨੀ ਕੁ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਅਕਾਲ ਤਖਤ ਸਾਹਿਬ ਤੋਂ ਚਾਹੇ ਸਹੀ ਤਰੀਕੇ ਨਾਲ ਨਾ ਸਹੀ, ਪਰ ਲੋਕਾਂ ਦੀ ਨਜ਼ਰ ਘੱਟਾ ਤਾਂ ਪਾ ਦਈਏ ਕਿ ਜੀ ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ। ਹੁਣ ਤੁਸੀਂ ਦੇਖੋ, ਕੱਲ੍ਹ ਦਲਜੀਤ ਸਿੰਘ ਚੀਮਾ ਨੇ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਦੱਸਿਆ ਕਿ 24 ਲੱਖ 400 ਤੋਂ ਉੱਪਰ ਮੈਂਬਰ ਬਣ ਚੁੱਕੇ ਨੇ। ਯਾਨੀ ਜੇ ਇੰਨੇ ਮੈਂਬਰ, 10,000 ਪਰਚੀਆਂ ਹੋਰ, ਕਾਪੀਆਂ ਹੋਰ ਛਪਾਉਣ ਲਈ 10 ਲੱਖ ਦੀਆਂ ਪ੍ਰਵਾਨਗੀ ਮਿਲੀ ਹੈ, ਤੇ ਜਦੋਂ ਇਹ ਸਾਰਾ ਕੁਝ ਹੋ ਗਿਆ, ਉਦੋਂ ਬਾਅਦ ਕਮੇਟੀ ਦੀ ਮੀਟਿੰਗ ਦਾ ਕੀ ਮਤਲਬ? ਹੁਣ ਕਿਹਦੀ ਨਿਗਰਾਨੀ ਕਰਨੀ ਹੈ ਉਹਨੇ ਕਮੇਟੀ ਨੇ? ਜਾਂ ਫਿਰ ਇੱਕ ਹੋਰ ਨਹੀਂ ਸਮਝ ਆਉਂਦੀ ਕਿ ਗਿਆਨੀ ਰਘਬੀਰ ਸਿੰਘ ਆਪ ਦੁਬਿਧਾ 'ਚ ਨੇ ਜਾਂ ਮਤਲਬ ਉਹ ਬੜੇ ਸਖਤ ਨੇ। ਹੁਣ ਜਦੋਂ ਉਹਨਾਂ ਨੇ ਅੱਠ ਮੈਂਬਰੀ ਕਮੇਟੀ ਦਾ ਤੇ ਨਾਰਾਜ਼ਗੀ ਪ੍ਰਗਟ ਕੀਤੀ ਤੇ ਕਿਹਾ ਨਹੀਂ, ਇਹ ਅਕਾਲ ਤਖਤ ਸਾਹਿਬ ਦਾ ਪ੍ਰੈਰੋਗੇਟਿਵ ਹੈ ਤੇ ਇਹ ਕਮੇਟੀ ਮਨਜ਼ੂਰ ਨਹੀਂ ਹੁੰਦੀ, ਉਦੋਂ ਤਾਂ ਲੱਗਦਾ ਵੀ ਉਹ ਬਿਲਕੁਲ ਪੁਰਾਣੀ ਗੱਲ 'ਚ ਆ ਜਾਂਦੇ ਨੇ। ਕਦੇ ਕਦੇ ਲੱਗਦਾ ਇਸ ਹਾਲਾਤ 'ਚ ਕੌਮ ਨੂੰ ਛੱਡ ਕੇ ਤੇ 10-15 ਦਿਨਾਂ ਲਈ ਇੰਗਲੈਂਡ ਜਾਣਾ, ਇਹ ਕਿਸ ਤਰੀਕੇ ਨਾਲ ਸੰਭਵ ਹੋ ਸਕਦਾ ਹੈ? ਕੀ ਇੰਗਲੈਂਡ ਭੇਜੇ ਗਏ ਨੇ ਕਿ ਉਦੋਂ ਪਹਿਲਾਂ ਅਸੀਂ ਭਰਤੀ ਭੁਰਤੀ ਕਰ ਲਈਏ? ਕੋਈ ਗੱਲ ਨਹੀਂ ਸਮਝ ਆਉਂਦੀ ਕਿਸੇ ਨੂੰ। ਇਹਦੀ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ।
ਤੇ ਨਾਲ ਆਪਾਂ ਗੱਲ ਕਰਾਂਗੇ ਗਿਆਨੀ ਹਰਪ੍ਰੀਤ ਸਿੰਘ ਦੀ, ਜਿਹਨੇ ਕੱਲ੍ਹ ਮਸਤੂਆਣਾ ਸਾਹਿਬ 'ਚ ਬਹੁਤ ਤਿੱਖਾ ਤੇ ਭਾਵਪੂਰਤ ਭਾਸ਼ਣ ਦਿੱਤਾ। ਜੋ ਉਹਨਾਂ ਨੇ ਕਿਹਾ, ਜਦੋਂ ਉਹਨਾਂ ਨੂੰ ਪੁੱਛਿਆ ਵੀ ਇਹ ਇਹਨਾਂ ਨੇ ਤੁਹਾਡਾ ਇੱਕ ਮਹੀਨੇ ਦੀ ਹੋਰ ਰੋਕ ਲਾਤੀ, ਉਹ ਕਹਿੰਦੇ ਜਦੋਂ ਮਰਜ਼ੀ ਹੈ, ਇਹਨਾਂ ਨੇ ਗੰਦ ਘੋਲ ਕੇ ਸਿਰ 'ਚ ਹੀ ਪਾਉਣਾ, ਪਵਾ ਲੈਣ। ਯਾਨੀ ਇਸ ਤਰ੍ਹਾਂ ਦੀ ਜਵਾਬ ਉਹਨਾਂ ਨੇ ਦਿੱਤਾ। ਇਹ ਸਾਰੀਆਂ ਗੱਲਾਂ ਤੇ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ। ਲੇਕਿਨ ਫਿਰ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਦੇਖੋ, ਗੱਲ ਆਪਾਂ ਵਰਕਿੰਗ ਕਮੇਟੀ ਤੋਂ ਸ਼ੁਰੂ ਕਰ ਲੈਂਦੇ ਹਾਂ। ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਸੀ। ਵਰਕਿੰਗ ਕਮੇਟੀ ਨੇ ਇਹ ਜਾਣੀ ਇੱਕ ਪ੍ਰਪੋਜ਼ਲ ਭੇਜੀ ਗਿਆਨੀ ਹਰਪ੍ਰੀਤ ਸਿੰਘ ਨੂੰ ਆਨਲਾਈਨ ਕਿ ਜੀ ਐਂ ਕਰੋ, ਅੱਠ ਮੈਂਬਰ ਹੋਰ ਪਾ ਲਓ, ਯਾਨੀ ਸੱਤ ਦੀ ਬਜਾਏ 15 ਮੈਂਬਰ ਬਣਾ ਦਿਓ ਤੇ ਕਮੇਟੀ ਕੰਮ ਕਰ ਲੂ। ਇੱਥੇ ਤਾਂ ਮੈਂ ਸਵਾਲ ਖੜ੍ਹਾ ਕੀਤਾ ਕਿ ਜੇ 15 ਮੈਂਬਰ ਹੋ ਜਾਣਗੇ, ਉਹਦੀ ਨਿਗਰਾਨੀ 'ਚ ਜਦੋਂ ਵੋਟ ਹੋਊਗੀ, ਵੋਟਾਂ ਬਣਨਗੀਆਂ, ਤਾਂ ਜਿਹੜੀ ਗੱਲ ਹੁਣ ਤੱਕ ਇਹ ਕਰਦੇ ਆ ਰਹੇ ਨੇ ਜੀ, ਇਹ ਤਾਂ ਕਾਨੂੰਨੀ ਅੜਚਨ ਹੈ ਜੀ, ਸੰਵਿਧਾਨ ਦੇ ਖਿਲਾਫ ਹੈ, ਉਹ ਗੱਲ ਕਿੱਧਰ ਗਈ? ਉਹ ਗੱਲ ਕਿੱਧਰ ਗਈ? ਇਹਦਾ ਮਤਲਬ ਉਹ ਤਾਂ ਬਹਾਨੇਬਾਜ਼ੀ ਸੀ, ਉਹਦਾ ਕੋਈ ਮਤਲਬ ਨਹੀਂ ਸੀ। ਤੁਹਾਡੇ ਮਨ 'ਚੋਂ ਕਿਹੜੇ ਅੱਠ ਮੈਂਬਰ ਭੇਜੇ, ਪਹਿਲਾਂ ਤਾਂ ਮੈਂ ਉਹੀ ਦੱਸ ਦਿੰਦਾ। ਉਹ ਜਿਹੜੇ ਹੈ ਉਹਨਾਂ 'ਚ ਦਲਜੀਤ ਸਿੰਘ ਚੀਮਾ, ਸੁੱਚਾ ਸਿੰਘ ਲੰਗਾਹ, ਪਰਮਜੀਤ ਸਿੰਘ ਸਰਨਾ, ਜੋਗਿੰਦਰ ਸਿੰਘ ਜਿੰਦੂ, ਤੀਰਥ ਸਿੰਘ ਮਾਹਲਾ, ਪਰਮਬੰਸ ਸਿੰਘ ਬੰਟੀ ਰੋਮਾਣਾ, ਸਰਬਜੀਤ ਸਿੰਘ ਝਿੰਜਰ ਤੇ ਤਜਿੰਦਰ ਸਿੰਘ ਮਿੱਠੂਖੇੜਾ। ਇਹ ਸੀ। ਹੁਣ ਜੇ ਇਹ ਹਾਲਾਤ ਨੇ, ਜੇ ਇਹ ਹੈ ਕਿ ਇਹ ਬੰਦਿਆਂ ਨੂੰ ਤੁਸੀਂ ਅੱਠ ਨੂੰ ਹੋਰ ਲੈ ਲਓ, ਇਹ ਗੱਲ ਭੇਜੀ, ਇਹ ਤਾਂ ਵੱਖਰੀ ਗੱਲ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਕਹਿਤਾ ਕਿ ਜਿਹੜੇ ਵੀ ਦਾਗੀ ਮੈਂਬਰ ਦਾ ਨਾਂ ਤੁਸੀਂ ਭੇਜੇ ਨੇ, ਮੈਨੂੰ ਇਤਰਾਜ਼ ਹੈ। ਨਾਲੇ ਇਹ ਐ ਨਹੀਂ ਹੋਣਾ, ਇਹ ਵਰਕਿੰਗ ਕਮੇਟੀ ਕੁਛ ਨਹੀਂ ਕਰ ਸਕਦੀ। ਇਹ ਤਾਂ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਦੀ ਬਣਾਈ ਕਮੇਟੀ ਹੈ ਤੇ ਸਿੰਘ ਸਾਹਿਬਾਨ ਜਿਹੜੇ ਨੇ ਉਹ ਹੀ ਇਹ ਜਿਹੜੀ ਹੈ ਕੋਈ ਚੇਂਜ ਕਰ ਸਕਦੇ ਨੇ ਜਦੋਂ ਪੰਜੇ ਇਕੱਠੇ ਹੋਣਗੇ। ਤੇ ਜਿਹੜੀ ਇਹਨਾਂ ਦੀ ਕਮੇਟੀ ਬਣਾਈ ਹੈ, ਹਰਜਿੰਦਰ ਸਿੰਘ ਧਾਮੀ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ, ਕਿਰਪਾਲ ਸਿੰਘ ਬਡੂੰਗਰ, ਇਕਬਾਲ ਸਿੰਘ ਝੂੰਦਾਂ, ਮਨਪ੍ਰੀਤ ਸਿੰਘ ਇਆਲੀ ਤੇ ਬੀਬੀ ਸਤਵੰਤ ਕੌਰ, ਇਹ ਸੱਤ ਮੈਂਬਰ ਬਣਾਏ ਸੀ ਉਹਨਾਂ ਨੇ। ਕੋਈ ਮੀਟਿੰਗ ਨਹੀਂ ਹੋਈ। ਤੇ ਹੁਣ ਕਹਿੰਦੇ ਹਰਜਿੰਦਰ ਸਿੰਘ ਧਾਮੀ ਕਹਿੰਦੇ ਇੱਕ ਦੋ ਦਿਨ ਚ ਮੀਟਿੰਗ ਕਰਾਂਗੇ। ਪਰ ਗੱਲ ਤਾਂ ਉਹੀ ਪੁੱਛ ਰਹੇ ਹਾਂ ਅਸੀਂ ਕਿ ਤੁਹਾਡੇ ਪਹਿਲੇ ਸਟੈਂਡ ਦਾ ਕੀ ਬਣਿਆ, ਜਦੋਂ ਤੁਸੀਂ ਕਹਿੰਦੇ ਸੀ ਵੀ ਇਹ ਕਮੇਟੀ ਰਾਹੀਂ ਜੇ ਅਸੀਂ ਚੋਣ ਕੀਤੀ, ਭਰਤੀ ਮੁਹਿੰਮ ਦੀ ਡਰਾਈਵ ਕੀਤੀ, ਤਾਂ ਸਾਨੂੰ ਚੋਣ ਕਮਿਸ਼ਨ ਜਿਹੜਾ ਹੈ ਉਹ ਸਾਡੇ ਤੇ ਐਕਸ਼ਨ ਲੈ ਸਕਦਾ, ਸਾਡੇ ਤੇ ਸਾਡੀ ਪਾਰਟੀ ਦਾ ਜਿਹੜਾ ਹੈ ਚੋਣ ਨਿਸ਼ਾਨ ਜਾ ਸਕਦਾ, ਡੀ ਰਜਿਸਟਰ ਹੋ ਸਕਦੀ ਹੈ। ਕਿੰਨਾ ਤਾਂ ਕਿੰਨਾ ਚਿਰ ਇਹੀ ਕੁਝ ਕਹਿੰਦੇ ਰਹੇ, ਕਿੰਨੇ ਚੈਨਲਾਂ ਤੱਕ ਦਲਜੀਤ ਸਿੰਘ ਚੀਮਾ ਨੇ ਇਹ ਕਿਹਾ ਸੀ। ਤੇ ਇੱਥੇ ਆ ਕੇ ਉਹ ਕਹਿੰਦੇ ਦਾਗੀ ਮੈਂਬਰਾਂ ਨੂੰ ਅਸੀਂ ਨਹੀਂ ਲੈਣਾ। ਹੁਣ ਇੱਕ ਹੋਰ ਗੱਲ ਆ ਗਈ, ਇਹ ਤਾਂ ਵੈਸੇ ਤੁਹਾਡੇ ਯਾਦ ਹੀ ਹੋਊ ਨਾ, ਇਹ ਤਾਂ ਪਹਿਲਾਂ ਹੀ ਕਹਿ ਤਾ ਸੀ, ਦਾਗੀ ਤਾਂ ਸਾਰੇ ਹੀ ਨੇ। ਗੱਲ ਤਾਂ ਇਹ ਵੀ ਕਹਿਤੀ ਸੀ, ਇਹ ਕਮੇਟੀ ਬਣਾਉਣ ਲੱਗੇ ਗੱਲ ਕਹੀ ਸੀ ਕਿ ਜਿਹੜੀ ਇਹ ਮੌਜੂਦਾ ਲੀਡਰਸ਼ਿਪ ਹੈ, ਇਹ ਆਪਣੀ ਲੀਡਰਸ਼ਿਪ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ ਤੇ ਜਿਹੜੀ ਭਰਤੀ ਬੋਗਸ ਹੁੰਦੀ ਹੈ, ਇਹ ਨਹੀਂ ਹੋਣੀ, ਜਾਣੀ ਆਧਾਰ ਕਾਰਡ ਤੇ ਭਰਤੀ ਹੋਣੀ ਹੈ। ਜਿਹੜੇ 24,04,440 ਬੰਦੇ ਭਰਤੀ ਕੀਤੇ ਨੇ, ਇਹ ਕੀ ਆਧਾਰ ਕਾਰਡ ਨਾਲ ਕੀਤੇ ਨੇ? ਹੋਰ ਬੋਗਸ ਭਰਤੀ ਕੀ ਹੁੰਦੀ ਹੈ? 110 ਰੁਪਏ ਦੀ ਹੈ, ਇੱਕ 100 ਦੀ ਕਾਪੀ ਹੈ, ਲਓ 1000 ਰੁਪਈਆ ਜੀ ਆ ਭਰਤੀ, ਇਸ ਤਰ੍ਹਾਂ ਜਾਂਦਾ ਹੈ। ਪੈਸੇ ਦੇਣੇ ਨੇ ਆਪਦੇ ਕੋਲੋਂ ਤੇ ਉਦੋਂ ਬਾਅਦ ਬਸ ਕਾਪੀਆਂ ਜਮ੍ਹਾਂ ਕਰਾ ਦਿਓ। ਜੇ ਸਹੀ ਭਰਤੀ ਹੋਊ ਤੇ ਫਿਰ ਤਾਂ ਬੜੀ ਵੱਡੀ ਪ੍ਰੋਬਲਮ ਆ ਜੂ। ਹੁਣ ਜਦੋਂ ਕਿ 20 ਜਨਵਰੀ ਤੋਂ ਸ਼ੁਰੂ ਹੋਈ ਹੈ, 20 ਫਰਵਰੀ ਤੱਕ ਜਾਣਾ ਹੈ, ਤੇ ਹੁਣ ਜੇ ਕਮੇਟੀ ਦੀ ਮੀਟਿੰਗ ਹੋ ਵੀ ਜਾਊ, ਉਹਦਾ ਕੀ ਫਾਇਦਾ? ਹੁਣ ਕਿਵੇਂ ਨਿਗਰਾਨੀ ਕਰੂ? ਕੀ ਪਿਛਲੀ ਭਰਤੀ ਨੂੰ ਵੀ ਚੈੱਕ ਕਰੂ ਕਮੇਟੀ? ਕੀ ਕਰੂਗੀ? ਜਿਹੜੀ ਬੋਗਸ ਭਰਤੀ ਹੋਈ ਹੈ, ਉਹਦਾ ਕੀ ਕਰੂਗੀ? ਭਰਤੀ ਤਾਂ ਉਸ ਐਡੀ ਜਲਦੀ ਕੱਲੇ ਕੱਲੇ ਮੈਂਬਰ ਦਾ ਆਧਾਰ ਕਾਰਡ ਲਾ ਕੇ ਥੋੜ੍ਹੀ ਭਰਤੀ ਹੁੰਦੀ ਹੈ। ਤੋ ਇਹ ਸਾਰਾ ਜਿਹੜਾ ਸਿਸਟਮ ਹੈ ਨਾ, ਉਹ ਵੱਡੇ ਸਵਾਲ ਪੈਦਾ ਕਰਦਾ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਇੱਕ ਗੱਲ ਤਾਂ ਬੜੀ ਸਪਸ਼ਟ ਹੈ, ਲੋਕਾਂ ਨੂੰ, ਸੰਗਤ ਨੂੰ, ਸਿੱਖ ਸਮਾਜ ਨੂੰ ਇਹ ਸਮਝਦੇ ਨੇ ਵੀ ਇਹਨਾਂ ਨੂੰ ਕੋਈ ਸਮਝ ਨਹੀਂ ਹੈ। ਇਹ ਗੱਲ ਤਾਂ ਸਮਝ ਆਉਂਦੀ ਹੈ ਇਹਨਾਂ ਦੀਆਂ ਗੱਲਾਂ ਜਦੋਂ ਆਪਾਂ ਦੇਖਦੇ ਹਾਂ ਨੇ, ਨਹੀਂ ਤਾਂ ਫਿਰ ਇਸ ਤਰ੍ਹਾਂ ਹੋ ਨਹੀਂ ਸਕਦਾ। ਤੇ ਤੁਸੀਂ 20 ਦਿਨਾਂ, 20 ਜਨਵਰੀ ਤੋਂ ਸ਼ੁਰੂ ਹੋਈ ਹੈ, 10-11 ਦਿਨ ਦੇ ਵਿੱਚ 24 ਲੱਖ 44, 24 ਲੱਖ ਤੋਂ ਵੱਧ ਜਿਹੜੀ ਹੈ ਤੁਹਾਡੀ ਭਰਤੀ ਪੋਸੀਬਲ ਕਿਵੇਂ ਹੈ? ਬਲਕਿ 24,44,000 ਮੈਂਬਰ ਨੇ, ਇਹਨਾਂ ਨੇ ਦਾਅਵਾ ਕੀਤਾ ਬਣ ਗਏ ਨੇ, ਤਾਂ ਹੀ 10,000 ਹੋਰ ਛਪਾਉਣੀਆਂ ਨੇ। ਇਹ ਪੋਸੀਬਲ ਹੀ ਨਹੀਂ ਹੈ। ਲੇਕਿਨ ਅਕਾਲੀ ਦਲ 'ਚ ਤਾਂ ਸਭ ਕੁਝ ਪੋਸੀਬਲ ਹੈ, ਤੁਹਾਡੇ ਸਾਹਮਣੇ ਹੈ। ਦੇਖ ਲਓ ਤੁਸੀਂ, ਐਂ ਚੱਲ ਰਿਹਾ। ਹੁਣ ਇਹ ਸਾਰੇ ਹਾਲਾਤ 'ਚ ਦੋ ਸਵਾਲਾਂ ਦਾ ਜਵਾਬ ਹੋਰ ਲੱਭ ਲਈਏ। ਕੀ ਗਿਆਨੀ ਹਰਪ੍ਰੀਤ, ਰਘਵੀਰ ਸਿੰਘ, ਪਹਿਲਾਂ ਤਾਂ ਗਿਆਨੀ ਰਘਵੀਰ ਸਿੰਘ ਜਿਹੜੇ ਇੰਗਲੈਂਡ ਗਏ ਨੇ, ਉਹਨਾਂ ਨੂੰ ਪਰਿਵਾਰਕ ਮੈਂਬਰਾਂ ਦੇ ਨਾਲ ਇਸ ਵੇਲੇ ਕੀ ਐਸੀ ਮਜਬੂਰੀ ਹੋ ਗਈ ਕਿ ਇੰਗਲੈਂਡ ਜਾਣਾ ਪਿਆ? ਲੋਕਾਂ ਦੇ ਵਿੱਚ ਚਰਚਾ ਕਿ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਜਾਓ, ਲਾ ਆਓ ਦੌਰਾ, ਕਰ ਆਓ, ਤੇ ਇੱਥੇ ਓਨੇ ਨੂੰ ਜਿਹੜੀ ਹੈ ਅਸੀਂ ਕਰ ਲਾਂਗੇ ਆਪਦਾ ਕੰਮ, ਭਰਤੀ ਕਰ ਲਾਂਗੇ। ਜਿਹੜਾ ਉਹਨਾਂ ਨੇ ਜਿਹੜੀ 28 ਦੀ ਮੀਟਿੰਗ ਰੱਦ ਕੀਤੀ ਹੈ, ਉਹਦੇ ਬਾਰੇ ਕੁਛ ਨਹੀਂ ਦੱਸਿਆ। ਉਹ ਕਿਹੜਾ ਰੁਝੇਵਾਂ ਸੀ ਜਿਹਦੇ ਕਾਰਨ ਮੀਟਿੰਗ ਰੱਦ ਹੋਈ? ਰੱਦ ਹੋਈ ਜਾਂ ਕਰਾਈ ਗਈ? ਇਹ ਵੀ ਸਵਾਲ ਆਉਣੇ ਸ਼ੁਰੂ ਹੋ ਗਏ। ਤੋ ਇਹ ਸਾਰੀ ਗੱਲਬਾਤ ਦੇ ਦੌਰਾਨ ਜਦੋਂ ਇਹ ਕਿਹਾ ਜਾਂਦਾ ਕਿ ਉਹ ਵੀ ਦੁਬਿਧਾ ਦਾ ਸ਼ਿਕਾਰ ਨੇ, ਤੇ ਜਿਹੜਾ ਇਹਨਾਂ ਨੇ ਕਿਹਾ ਜੀ ਨਹੀਂ, ਇਹ ਕਮੇਟੀ ਨਹੀਂ ਬਣ ਸਕਦੀ, ਅੱਠ ਮੈਂਬਰ ਨਹੀਂ ਪਾਏ ਜਾ ਸਕਦੇ, ਇਹ ਵੀ ਮਿਲ ਕੇ ਖੇਡ ਰਹੇ ਨੇ।
ਜਾਂ ਸੱਚਮੁੱਚ ਹੀ ਇਹ ਹੈ? ਇਹ ਵੀ ਸਵਾਲ ਹੈ। ਜੇ ਉਹਨਾਂ ਨੇ ਕਾਨਫਰੰਸ ਕਾਲ ਕੀਤੀ, ਉਹਨਾਂ ਨੂੰ ਸਾਰੀ ਗੱਲ ਕੀਤੀ, ਤੇ ਲੋਕਾਂ ਨੂੰ ਦਿਖਾਉਣ ਲਈ ਕਿਤੇ ਇਹ ਗੱਲ ਤਾਂ ਨਹੀਂ ਹੈ। ਬਹੁਤ ਕੁਝ ਚੱਲ ਰਿਹਾ ਜਿਹੜਾ ਸਮਝ ਤੋਂ ਪਰੇ ਹੈ। ਹਾਂ, ਇੱਕ ਗੱਲ ਜ਼ਰੂਰ ਇਹਦੇ 'ਚ ਗਿਆਨੀ ਹਰਪ੍ਰੀਤ ਸਿੰਘ ਦੀ ਕਰਨੀ ਬਣਦੀ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਇਹ ਕਹਿਤਾ ਕਿ ਜੀ ਇਹਨਾਂ ਦੀ ਰਘੁਵੀਰ ਸਿੰਘ ਵਿਰਕ ਹੈ, ਰਘੂਜੀਤ ਸਿੰਘ ਵਿਰਕ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਕਹਿੰਦੇ ਜਾਂਚ ਅਸੀਂ ਕਰ ਰਹੇ ਹਾਂ, ਟਾਈਮ ਹੋਰ ਚਾਹੀਦਾ। ਅਸਲ 'ਚ ਟਾਈਮ ਨਹੀਂ ਚਾਹੀਦਾ, ਇਹਨਾਂ ਨੂੰ ਇੱਕ ਮਹੀਨਾ ਹੋਰ ਲਟਕਾਉਣਾ। ਕੱਢਦੇ ਤਾਂ ਨਹੀਂ ਕਿ ਉਹ ਫਿਰ ਕੋਈ ਐਕਸ਼ਨ ਗਰਦਨ ਉਠਾ ਦੇਣਗੇ ਜਿਵੇਂ ਉਹਨਾਂ ਨੇ ਕਿਹਾ। ਕੱਢਦੇ ਤਾਂ ਨਹੀਂ ਤੇ ਦੂਜੇ ਪਾਸੇ ਗੱਲ ਇਹ ਹੈ ਕਿ ਜੇ ਕੱਢਣਾ ਨਹੀਂ, ਐਂ ਲਮਕਾ ਕੇ ਰੱਖਣਾ, ਜਿਵੇਂ ਉਹ ਆਪ ਹੀ ਕਹਿੰਦੇ ਨੇ ਤੋਰੀ ਵਾਂਗੂ ਲਮਕਾ ਕੇ ਰੱਖਣਾ, ਤਾਂ ਫਿਰ ਘੱਟੋ ਘੱਟ ਉਹ ਕੋਈ ਐਕਸ਼ਨ ਤਾਂ ਨਹੀਂ ਲੈ ਸਕਣਗੇ ਜਿਹੜਾ ਉਹਨਾਂ ਨੇ ਕਿਹਾ ਹੋਇਆ। ਹੁਣ ਵੀ ਕਿਹਾ, ਕਹਿੰਦੇ ਕੱਢ ਦਿਓ ਜੇ ਮੈਨੂੰ ਕੱਢਣਾ, ਫਿਰ ਮੈਂ ਕੌਮ ਦੀ ਮਦਦ ਨਾਲ, ਪੰਥ ਦੀ ਮਦਦ ਨਾਲ ਮੈਂ ਵੀ ਆਊਂਗਾ ਅੱਗੇ। ਉਹ ਤਾਂ ਚੇਤਾਵਨੀ ਦੇ ਰਹੇ ਸੀ ਤੇ ਚੇਤਾਵਨੀ ਉਹਨਾਂ ਨੇ ਕੱਲ੍ਹ ਮਸਤੂਆਣਾ ਸਾਹਿਬ ਵੀ ਦਿੱਤੀ, ਜਿੱਥੇ ਸੰਤ ਅਤਰ ਸਿੰਘ ਦੇ ਬਰਸੀ ਸਮਾਗਮ ਸੀ ਨਾ, ਉੱਥੇ ਬੋਲੇ ਉਹ, ਬੜਾ ਤਿੱਖਾ ਬੋਲੇ ਔਰ ਤਿੱਖਾ ਬੋਲਣ ਬੜੇ ਜਿਹੜੇ ਹੈ ਤਿੱਖੇ ਵਿਅੰਗ ਵੀ ਕੀਤੇ। ਇੱਕ ਸੀਨੀਅਰ ਲੀਡਰ ਦੇ ਹਵਾਲੇ ਨਾਲ ਕਹਿੰਦੇ ਮੈਨੂੰ ਉਹਨਾਂ ਨੇ ਦੱਸਿਆ ਸੀ, ਕਹਿੰਦੇ 84 'ਚ ਜਦੋਂ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ ਕਾਂਗਰਸ ਸਰਕਾਰ ਨੇ, ਤੇ ਕਈ ਦਿਨਾਂ ਬਾਅਦ ਅਸੀਂ ਜਦੋਂ ਗਏ, ਸ਼ਾਇਦ ਸੁਖਦਰਸ਼ਨ ਸਿੰਘ ਬਰਾੜ ਦੀ ਗੱਲ ਕਰ ਰਹੇ ਸੀ, ਕਹਿੰਦੇ ਜਦੋਂ ਅਸੀਂ ਦਰਬਾਰ ਸਾਹਿਬ ਗਏ ਤੇ ਉੱਥੇ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਹਾਲੇ ਪੁਲਿਸ ਲੱਗੀ ਸੀ, CRP ਲੱਗੀ ਹੋਈ ਸੀ, ਕਿ ਸਾਨੂੰ ਉਹਨਾਂ ਦੇ ਜਵਾਨ ਕਹਿੰਦੇ ਕਿੱਥੋਂ ਆਏ ਹੋ ਬਈ? ਅਸੀਂ ਕਿਹਾ ਜੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਹਾਂ। ਕੌਣ ਹੋ ਤੁਸੀਂ? ਕਹਿੰਦੇ ਮੈਂ ਕਿਹਾ ਅਸੀਂ ਗੋਲੇ ਸਿੱਖ ਹਾਂ। ਉਹ ਕਹਿੰਦੇ ਗੋਲੇ ਸਿੱਖ ਕਿਹੜੇ ਹੁੰਦੇ ਨੇ? ਤੇ ਉੱਥੇ ਕਹਿੰਦਾ ਜੀ ਗੋਲੇ ਸਿੱਖ ਉਹ ਹੁੰਦੇ ਨੇ ਜਦੋਂ ਇੰਨਾ ਜ਼ੁਲਮ ਹੋਵੇ, ਦਰਬਾਰ ਸਾਹਿਬ ਢਹਿ ਢੇਰੀ ਹੋ ਗਿਆ ਹੋਵੇ, ਜਿਹੜਾ ਚੁੱਪ ਬੈਠ ਜੇ ਉਹ ਗੋਲਾ ਸਿੱਖ ਹੈ। ਤੇ ਹੁਣ ਉਹਨਾਂ ਨੇ ਬੜੇ ਤਿੱਖਾ ਬਿਆਨ ਕੀਤਾ ਇਹਨਾਂ ਲੋਕਾਂ ਤੇ, ਜਦੋਂ ਸਿਧਾਂਤ ਦੇ ਨਾਲ ਖਿਲਵਾੜ ਹੋ ਰਿਹਾ ਹੋਵੇ ਤੇ ਲੋਕ ਚੁੱਪ ਕਰ ਜਾਣ, ਇਹ ਗੋਲੇ ਸਿੱਖ ਨੇ। ਤੇ ਇੱਕ ਨਵਾਂ ਸ਼ਬਦ ਦਿੱਤਾ, ਮੈਂ ਸ਼ਬਦ ਦਿੱਤਾ ਸੀ ਜਿਹੜੇ ਸਰਕਾਰ ਨਾਲ ਚੱਲਦੇ ਨੇ ਅੰਦਰੋਂ ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ, ਉਹ ਸਰਕਾਰੀ ਸਿੱਖ ਹੁੰਦੇ ਨੇ। ਇਹ ਜਿਹੜੇ ਚੁੱਪ ਰਹਿੰਦੇ ਨੇ ਉਹ ਗੋਲੇ ਸਿੱਖ, ਬੜਾ ਵਧੀਆ ਇਹਨਾਂ ਨੇ ਨਾਮ ਦੇਤਾ। ਤੇ ਹੁਣ ਇਹ ਜਿਹੜੇ ਗੋਲੇ ਸਿੱਖ ਨੇ ਉਹਨਾਂ ਨੂੰ ਵੀ ਉਹਨਾਂ ਨੇ ਲਿਆ ਤੇ ਨਾਲ ਉਹਨਾਂ ਨੇ ਨਿਸ਼ਾਨਾ ਲਾਇਆ ਕਿ ਜਿਹੜੇ ਆਪਣੇ ਜੇਹੜੇ ਸਿਧਾਂਤ ਨੂੰ ਛਿੱਕੇ ਟੰਗ ਦਿੰਦੇ ਨੇ ਆਪਣੇ ਨਿੱਜੀ ਸਵਾਰਥ ਲਈ, ਉਹ ਵੀ ਆਪਣੇ ਸਾਹਮਣੇ ਹੀ ਹੈ। ਯਾਨੀ ਇੱਕ ਪਾਸੇ ਤਾਂ ਮੀਰੀ ਪੀਰੀ ਦਾ ਸਿਧਾਂਤ, ਦੂਜੇ ਪਾਸੇ ਕਹਿੰਦੇ ਜੀ ਪਾਰਟੀ ਦੀ ਜਿਹੜੀ ਹੈ ਰਜਿਸਟ੍ਰੇਸ਼ਨ ਨਾ ਕੈਂਸਲ ਹੋ ਜੇ, ਤੇ ਇਸ ਕਰਕੇ ਅਸੀਂ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਮੰਨਦੇ, ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਦੇ। ਹੁਣ ਉਹੀ ਅਕਾਲ ਤਖਤ ਸਾਹਿਬ ਦਾ ਜਿਹੜਾ ਉਹਨਾਂ ਦਾ ਹੁਕਮ ਲੋਕਾਂ 'ਚ ਜਾਣ ਲਈ ਕਹਿੰਦੇ 15 ਮੈਂਬਰੀ ਕਮੇਟੀ ਬਣਾ ਦਿਓ। ਯਾਨੀ 15 ਮੈਂਬਰੀ ਕਮੇਟੀ ਵੇਲੇ ਹੁਕਮ, ਉਹ ਉਦੋਂ ਕਿੱਥੇ ਜਾਂਦੇ ਕਾਨੂੰਨੀ ਅੜਚਨ? ਇਹੋ ਜਿਹੇ ਗੋਲੇ ਸਿੱਖਾਂ ਤੇ ਉਹਨਾਂ ਨੇ ਕਈ ਕਿਸਮ ਦੇ ਅਟੈਕ ਕੀਤੇ ਔਰ ਮਸਤੂਆਣਾ ਸਾਹਿਬ ਦੀ ਧਰਤੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ, ਉਹ ਮੇਰਾ ਖਿਆਲ ਹੈ ਕਾਫੀ ਹੱਦ ਤੱਕ ਠੀਕ ਹੈ ਕਿ ਅਸੀਂ ਵੱਡੇ ਵੱਡੇ ਜਿਹੜੇ ਕੰਪਰੋਮਾਈਜ਼ ਕਰ ਰਹੇ ਹਾਂ। ਇੱਕ ਉਹਨਾਂ ਨੇ ਹੋਰ ਵੀ ਵਿਅੰਗ ਮਾਰਿਆ, ਉਹਨਾਂ ਨੂੰ ਅਕਾਲੀ ਫੂਲਾ ਸਿੰਘ ਅਵਾਰਡ ਦਿੱਤਾ ਗਿਆ। ਉਹ ਕਹਿੰਦੇ, ਦੇਖੋ, ਸਿੱਖ ਸੰਗਤ ਨੇ ਮੈਨੂੰ ਇਹ ਅਵਾਰਡ ਦਿੱਤਾ, ਧੰਨਵਾਦ। ਮੈਂ ਤਾਂ ਧੰਨਵਾਦ ਦੂਜਾ ਵਾਹਿਗੁਰੂ ਦਾ ਇਹ ਕਰਦਾ, ਮੈਨੂੰ ਦੂਜਾ ਅਵਾਰਡ ਮਿਲਣ ਤੋਂ ਰਹਿ ਗਿਆ, ਬਚ ਗਿਆ ਮੈਂ। ਉਹ ਅਵਾਰਡ ਤਾਂ ਕਦੇ ਖਾਨਦਾਨਾਂ ਤੱਕ, ਸਦੀਆਂ ਤੱਕ ਯਾਦ ਰਹਿੰਦਾ ਹੈ, ਉਹ ਹੈ ਗਦਾਰੀ ਦਾ। ਉਹਦਾ ਸੰਕੇਤ ਇਹ ਸੀ ਕਿ ਜਿਹੜੇ ਮਰਿਆਦਾ ਅਨੁਸਾਰ ਨਹੀਂ ਚੱਲਦੇ ਜਥੇਦਾਰ, ਉਹਨਾਂ ਤੇ ਕਿਸ ਕਿਸਮ ਦੇ, ਜਿਹੜੇ ਈਨ ਮੰਨ ਲੈਂਦੇ ਨੇ, ਉਹਨਾਂ ਤੇ ਕਿਸ ਕਿਸਮ ਦਾ ਜਿਹੜਾ ਹੈ ਉਹ ਅਵਾਰਡ ਮਿਲਦਾ ਹੈ ਸੰਗਤ ਵੱਲੋਂ। ਉਹ ਵੀ ਵਿਅੰਗ ਉਹਨਾਂ ਦਾ ਬੜਾ ਤਕੜਾ ਸੀ। ਸੋ ਇਹ ਸਾਰੀਆਂ ਗੱਲਾਂ ਦੇ ਵਿੱਚ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਹੋ ਕੀ ਰਿਹਾ, ਸਿਰਾ ਕੀ ਹੈ? ਕੋਈ ਸਿਰਾ ਨਹੀਂ ਹਾਲੇ, ਭੰਬਲ ਭੂਸਾ ਹੈ, ਰੌਲਾ ਘਚੋਲਾ ਹੈ ਔਰ ਜਾਣਬੁੱਝ ਕੇ ਪਾਇਆ ਗਿਆ, ਕਈ ਥਾਵਾਂ ਤੇ ਨਜ਼ਰ ਆਉਂਦਾ ਹੈ, ਤਾਂ ਕਿ ਅਸੀਂ 1 ਮਾਰਚ ਨੂੰ ਆਪਣੀ ਮਨਮਰਜ਼ੀ ਦਾ ਪ੍ਰਧਾਨ ਚੁਣ ਸਕੀਏ। ਜੇ ਭਰਤੀ ਬੋਗਸ ਨਹੀਂ ਹੋਊ, ਜੇ ਨਿਗਰਾਨੀ ਹੇਠ ਹੋਊ, ਤਾਂ ਫਿਰ ਕੋਈ ਵੀ ਪ੍ਰਧਾਨ ਬਣ ਸਕਦਾ ਹੈ। ਇਹ ਉਹਨਾਂ ਨੂੰ ਡਰ ਹੈ। ਹਾਲਾਂਕਿ ਐਡਾ ਡਰ ਹੋਣਾ ਨਹੀਂ ਚਾਹੀਦਾ, ਪਰ ਹੈ, ਕਰੀਏ ਕੀ? ਮੇਰਾ ਖਿਆਲ ਹੈ ਵੀਡੀਓ ਲੰਬੀ ਹੋ ਰਹੀ ਹੈ, ਇੱਥੇ ਹੀ ਗੱਲ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।